ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ Paramhansayogananda ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ 23ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਮੇਰਾ ਯੂਨਿਵਰਸਿਟੀ ਡਿਗਰੀ ਪ੍ਰਾਪਤ ਕਰਨਾ। ਇਹਦੇ ਵਿੱਚ ਹੁਣ ਆਪਾਂ ਨੂੰ ਪਤਾ ਹੈ, ਪਿਛਲੇ ਅਧਿਆਇ ਦੇ ਦੌਰਾਨ ਆਪਾਂ ਜਾਣ ਚੁੱਕੇ ਹਾਂ ਕਿ ਯੋਗਾਨੰਦ ਜੀ ਜੋ ਨੇ ਉਹ ਸ਼੍ਰੀ ਰਾਮਪੁਰ ਕਾਲਜ ਦੇ ਵਿੱਚ ਪੜ੍ਹ ਰਹੇ ਨੇ ਤੇ ਬੀਏ ਦੀ ਪੜ੍ਹਾਈ ਕਰ ਰਹੇ ਨੇ। ਉੱਥੇ ਉਹਨਾਂ ਦੇ ਇੱਕ ਪ੍ਰੋਫੈਸਰ ਨੇ ਦਰਸ਼ਨ ਸ਼ਾਸਤਰ ਦੇ, ਜਿਨ੍ਹਾਂ ਦਾ ਨਾਮ ਹੈ ਡੀਸੀ ਕੋਸ਼ਾਲ, ਤੇ ਉਹ ਡਾਂਟ ਰਹੇ ਨੇ ਹੁਣ ਪੂਰੀ ਸਖਤੀ ਨਾਲ ਯੋਗਾਨੰਦ ਜੀ ਨੂੰ। ਕਹਿੰਦੇ ਜਦੋਂ ਤੱਕ ਤੂੰ ਇੱਕ ਵਿਦਵਾਨ ਦੀ ਤਰ੍ਹਾਂ ਪੂਰੀ ਤਰ੍ਹਾਂ ਮਿਹਨਤ ਨਹੀਂ ਕਰੇਗਾ ਤਾਂ ਮੈਂ ਤੈਨੂੰ ਇਸ ਇਮਤਿਹਾਨ 'ਚ ਪਾਸ ਨਹੀਂ ਹੋਣ ਦੇਊਂਗਾ। ਤੇ ਹੁਣ ਦੱਸ ਰਹੇ ਨੇ ਯੋਗਾਨੰਦ ਜੀ, ਕਹਿੰਦੇ ਜੇ ਮੈਂ ਉਹਨਾਂ ਦੀ ਜਮਾਤ 'ਚ ਲਏ ਗਏ ਲਿਖਤੀ ਟੈਸਟ 'ਚ ਫੇਲ ਹੋ ਜਾਂਦਾ ਤਾਂ ਮੈਂ ਯੂਨਿਵਰਸਿਟੀ ਦੇ ਪੱਕੇ ਇਮਤਿਹਾਨ 'ਚ ਬੈਠਣ ਵਾਸਤੇ ਅਯੋਗ ਠਹਿਰਾਇਆ ਜਾਂਦਾ, ਕਿਉਂਕਿ ਉਸ ਵੇਲੇ ਕਹਿੰਦੇ ਭਾਰਤੀ ਯੂਨੀਵਰਸਿਟੀਆਂ ਜੇ ਕੋਈ ਵਿਦਿਆਰਥੀ ਬੀਏ ਫਾਈਨਲ ਦੇ ਇੱਕ ਵਿਸ਼ੇ 'ਚ ਵੀ ਫੇਲ ਹੋ ਜਾਂਦਾ ਸੀ ਤਾਂ ਉਹਨੂੰ ਅਗਲੇ ਸਾਲ ਸਾਰੇ ਵਿਸ਼ਿਆਂ 'ਚ ਫੇਰ ਤੋਂ ਇਮਤਿਹਾਨ ਦੇਣਾ ਪੈਂਦਾ ਸੀ। ਕਹਿੰਦੇ ਬਾਕੀ ਜਿਹੜੇ ਸੀਗੇ ਪ੍ਰੋਫੈਸਰ, ਉਹ ਕਹਿੰਦੇ ਆਮ ਤੌਰ ਤੇ ਮੇਰੇ ਨਾਲ ਦਿਆਲੂ ਵਿਹਾਰ ਕਰਦੇ ਸੀ। ਬੇਸ਼ੱਕ ਕਹਿੰਦੇ ਉਹ ਮੈਨੂੰ ਮਜ਼ਾਕ ਦੇ ਵਿੱਚ ਉਹਨਾਂ ਦੇ ਝਲਕ ਹੁੰਦੀ ਸੀ ਜ਼ਰੂਰ ਉਹਨਾਂ ਦੇ ਵਿਹਾਰ ਦੇ ਵਿੱਚ, ਤੇ ਕਹਿੰਦੇ ਰਹਿੰਦੇ ਸੀ ਮੁਕੰਦ ਨੂੰ ਧਰਮ ਦੀ ਖੁਮਾਰੀ ਕੁਛ ਜ਼ਿਆਦਾ ਹੀ ਚੜ੍ਹੀ ਹੋਈ ਹੈ। ਤੇ ਕਹਿੰਦੇ ਮੈਨੂੰ ਮੇਰੇ ਜਮਾਤੀ ਤੇ ਬਾਕੀ ਕਾਲਜ ਦੇ ਵਿਦਿਆਰਥੀ ਵੀ ਪਾਗਲ ਸੰਨਿਆਸੀ ਦੇ ਨਾਮ ਤੋਂ ਬੁਲਾਉਂਦੇ ਹੁੰਦੇ ਸੀਗੇ। ਕਹਿੰਦੇ ਹੁਣ ਪ੍ਰੋਫੈਸਰ ਘੋਸ਼ਾਲ ਨੇ ਮੈਨੂੰ ਦਰਸ਼ਨ ਸ਼ਾਸਤਰ ਤੋਂ ਫੇਲ ਕਰਨ ਦੀ ਧਮਕੀ ਦਿੱਤੀ ਤਾਂ ਕਹਿੰਦੇ ਮੈਂ ਵੀ ਥੋੜ੍ਹੀ ਚਲਾਕੀ ਤੋਂ ਫਿਰ ਕੰਮ ਲੈ ਲਿਆ। ਕਹਿੰਦੇ ਜਦੋਂ ਸਾਡੀ ਜਮਾਤ ਦਾ ਨਤੀਜਾ ਘੋਸ਼ਿਤ ਕੀਤਾ ਜਾਣ ਵਾਲਾ ਸੀ ਤਾਂ ਕਹਿੰਦੇ ਮੈਂ ਇੱਕ ਆਪਣੇ ਜਮਾਤੀ ਨੂੰ ਨਾਲ ਲਿਆ ਤੇ ਕਿਹਾ ਕਿ ਚੱਲ ਪ੍ਰੋਫੈਸਰ ਘੋਸ਼ਾਲ ਦੇ ਕਮਰੇ 'ਚ ਚੱਲੀਏ। ਉੱਥੇ ਜਾ ਕੇ ਕਹਿੰਦੇ ਮੈਂ ਪ੍ਰੋਫੈਸਰ ਘੋਸ਼ਾਲ ਨੂੰ ਪੁੱਛਿਆ ਵੀ ਉਹਨਾਂ ਨੇ ਮੈਨੂੰ ਕਿੰਨੇ ਨੰਬਰ ਦਿੱਤੇ ਨੇ। ਕਹਿੰਦੇ ਉਹਨਾਂ ਨਾਂ 'ਚ ਸਿਰ ਹਿਲਾਇਆ, ਕਹਿੰਦੇ ਤੇਰਾ ਨਾਂ ਪਾਸ ਹੋਣ ਵਾਲੇ ਵਿਦਿਆਰਥੀਆਂ 'ਚ ਹੈ ਹੀ ਨਹੀਂ। ਕਹਿੰਦੇ ਬੜੇ ਜੇਤੂ ਅੰਦਾਜ਼ 'ਚ ਉਹ ਬੋਲੇ, ਕਹਿੰਦੇ ਇਸ ਦੇ ਵਿੱਚ ਤਾਂ ਤੇਰੀ ਤਾਂ ਉੱਤਰ ਪੱਤਰੀ ਹੀ ਨਹੀਂ ਹੈਗੀ ਮੇਰੇ ਕੋਲ, ਤੂੰ ਵੈਸੇ ਇਮਤਿਹਾਨ 'ਚ ਨਾ ਬੈਠਣ ਕਰਕੇ ਫੇਲ ਆ। ਯੋਗਾਨੰਦ ਜੀ ਕਹਿੰਦੇ ਮੈਂ ਹੱਸਣ ਲੱਗ ਗਿਆ ਸੁਣ ਕੇ। ਕਹਿੰਦੇ ਮੈਂ ਕਿਹਾ ਸ਼੍ਰੀਮਾਨ ਜੀ, ਮੈਂ ਇਮਤਿਹਾਨ ਦਿੱਤਾ ਹੈ, ਕੀ ਮੈਂ ਉੱਤਰ ਪੱਤਰੀਆਂ ਦੇ ਬੰਡਲ ਆਪ ਦੇਖ ਸਕਦਾ? ਕਹਿੰਦੇ ਦੁਬਿਧਾ ਦੇ ਵਿੱਚ ਪੈ ਗਈ ਫਿਰ ਪ੍ਰੋਫੈਸਰ ਘੋਸ਼ਾਲ। ਪਰ ਕਹਿੰਦੇ ਉਹ ਕਹਿੰਦੇ ਠੀਕ ਹੈ, ਕਹਿੰਦੇ ਦੱਸ, ਕਹਿੰਦੇ ਕਿਹੜੀ ਉੱਤਰ ਪੱਤਰੀ ਹੈ ਤੇਰੀ? ਕਹਿੰਦੇ ਹੁਣ ਮੈਂ ਆਪਦੀ ਉੱਤਰ ਪੱਤਰੀ ਉਹ 'ਚ ਲੱਭ ਲਈ ਜਿਹਦੇ ਉੱਤੇ ਕਹਿੰਦੇ ਮੈਂ ਆਪਣੇ ਰੋਲ ਨੰਬਰ ਤੋਂ ਇਲਾਵਾ ਹੋਰ ਕੋਈ ਪਛਾਣ ਦੀ ਨਿਸ਼ਾਨੀ ਨਹੀਂ ਸੀ ਛੱਡੀ। ਮਤਲਬ ਉਹਨਾਂ ਨੇ ਉਸ ਉੱਤਰ ਪੱਤਰੀ ਤੇ ਆਪਣਾ ਨਾਮ ਨਹੀਂ ਸੀ ਲਿਖਿਆ, ਸਿਰਫ ਰੋਲ ਨੰਬਰ ਲਿਖਿਆ ਸੀਗਾ। ਕਹਿੰਦੇ ਮੇਰੀ ਚਲਾਕੀ ਦੇਖ ਕੇ ਪ੍ਰੋਫੈਸਰ ਤਾਂ ਚਿੱਲਾਉਣ ਲੱਗ ਗਏ, ਕਹਿੰਦੇ ਤੂੰ ਕਿਸਮਤ ਦਾ ਧਨੀ ਹੈ, ਕਹਿੰਦੇ ਫੇਰ ਵੀ ਤੇਰਾ ਬੀਏ ਦੇ ਆਖਰੀ ਇਮਤਿਹਾਨ 'ਚ ਫੇਲ ਹੋਣਾ ਤਾਂ ਪੱਕਾ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਵੀ ਉਹ ਦਿਖਦੇ ਹੀ ਨਹੀਂ ਸੀ, ਜਮਾਤਾਂ 'ਚ ਆਉਂਦੇ ਹੀ ਨਹੀਂ ਸੀ ਹੁੰਦੇ।
ਫਿਰ ਉਹ ਕਹਿੰਦੇ ਹੁਣ ਜਦੋਂ ਇਮਤਿਹਾਨ ਹੋਏ ਸਾਰੇ, ਕਹਿੰਦੇ ਮੈਂ ਲੜਖੜਾਉਂਦਿਆਂ ਹੀ ਸਹੀ ਪਰ ਸਫਲਤਾ ਸਾਰਿਆਂ 'ਚ ਪ੍ਰਾਪਤ ਕਰ ਲਈ ਸੀ। ਕਹਿੰਦੇ ਘੱਟੋ ਘੱਟ ਜਿੰਨੇ ਨੰਬਰ ਲੋੜੀਂਦੇ ਸੀਗੇ ਪੇਪਰਾਂ 'ਚ ਬੈਠਣ ਲਈ, ਓਨੇ ਕਹਿੰਦੇ ਮੈਂ ਲੈ ਲਏ ਸੀਗੇ ਖਿੱਚ ਧੂਹ ਕਰਕੇ। ਹੁਣ ਕਹਿੰਦੇ ਕਾਲਜ ਦੀ 4 ਸਾਲ ਦੀ ਪੜ੍ਹਾਈ ਕਰਨ ਤੋਂ ਬਾਅਦ ਮੈਂ ਬੀਏ ਦੇ ਇਮਤਿਹਾਨ 'ਚ ਬੈਠਣ ਦੇ ਯੋਗ ਹੋ ਗਿਆ ਸੀਗਾ। ਕਹਿੰਦੇ ਪਰ ਕਹਿੰਦੇ ਉਸ ਵੇਲੇ ਕਹਿੰਦੇ ਵੀ ਬੀਏ ਦੀ ਜਿਹੜੀ ਡਿਗਰੀ ਦੇ ਇਮਤਿਹਾਨ ਸੀਗੇ, ਪੇਪਰ ਸੀਗੇ, ਕਹਿੰਦੇ ਉਹ ਪਿਛਲੀਆਂ ਸਾਰੀਆਂ ਜਮਾਤਾਂ ਤਾਂ ਮੈਨੂੰ ਐਂ ਲੱਗ ਰਿਹਾ ਸੀ ਬਹੁਤ ਸੌਖੀਆਂ ਸੀ, ਹੁਣ ਇਹ ਹੈ ਜਿਹੜੀ ਇਹ ਤਾਂ ਬਹੁਤ ਜ਼ਿਆਦਾ ਔਖੀ ਸੀਗੀ ਵੀ ਮੈਂ ਸਾਲਾਨਾ ਇਮਤਿਹਾਨ 'ਚ ਕਿਵੇਂ ਬੈਠੂੰਗਾ, ਕਿਵੇਂ ਪਾਸ ਹੋਊਂਗਾ। ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਕੋਲ ਕਿਉਂਕਿ ਆਸ਼ਰਮ 'ਚ ਰੋਜ਼ ਜਾਂਦੇ ਰਹਿੰਦੇ ਸੀ, ਕਹਿੰਦੇ ਉੱਥੇ ਜਾਣ ਕਾਰਨ ਕਾਲਜ ਜਾਣ ਦਾ ਵਕਤ ਨਹੀਂ ਸੀ ਮੈਨੂੰ ਮਿਲਦਾ। ਹੁਣ ਕਹਿੰਦੇ ਗੈਰ ਹਾਜ਼ਰੀ ਦੀ ਬਜਾਏ ਜਮਾਤ 'ਚ ਮੇਰੀ ਹਾਜ਼ਰੀ ਮੇਰੇ ਜਮਾਤੀਆਂ ਲਈ ਅਚੰਭੇ ਦਾ ਕਾਰਨ ਬਣਦੀ ਹੁੰਦੀ ਸੀ। ਕਹਿੰਦੇ ਲਗਭਗ ਕਿਉਂਕਿ ਹਰ ਰੋਜ਼ ਮੈਂ ਜਿਸ ਨਿਤਨੇਮ ਦੀ ਪਾਲਣਾ ਕਹਿੰਦੇ ਕਰਦਾ ਸੀਗਾ, ਉਹਦੀ ਕਹਿੰਦੇ ਸ਼ੁਰੂਆਤ ਸਵੇਰੇ ਸਵੇਰੇ 9:30 ਵਜੇ ਮੇਰੇ ਸਾਈਕਲ ਤੇ ਨਿਕਲਣ ਨਾਲ ਹੋ ਜਾਂਦੀ ਸੀ। ਇੱਕ ਹੱਥ 'ਚ ਕਹਿੰਦੇ ਮੇਰੇ ਹੁੰਦਾ ਸੀ ਗੁਰੂਦੇਵ ਨੂੰ ਅਰਪਣ ਕਰਨ ਵਾਸਤੇ ਪੰਥੀ ਹੋਸਟਲ ਦੇ ਬਗੀਚੇ 'ਚ ਚੁਣੇ ਹੋਏ ਤਾਜ਼ੇ ਫੁੱਲ। ਕਹਿੰਦੇ ਗੁਰੂਦੇਵ ਮੈਨੂੰ ਬਹੁਤ ਪਿਆਰ ਨਾਲ ਮਿਲਦੇ ਸੀ ਤੇ ਕਹਿੰਦੇ ਫਿਰ ਉਹ ਕਹਿ ਦਿੰਦੇ ਸੀ ਦੁਪਹਿਰ ਦਾ ਖਾਣਾ ਵੀ ਇੱਥੇ ਖਾ ਲਈਂ। ਕਹਿੰਦੇ ਮੈਂ ਬੜੀ ਖੁਸ਼ੀ ਨਾਲ ਕਹਿੰਦੇ ਉਹਨਾਂ ਦਾ ਨਿਮੰਤਰਣ ਸਵੀਕਾਰ ਕਰ ਲੈਂਦਾ ਸੀ ਵੀ ਚਲੋ ਕਾਲਜ ਜਾਣ ਦੇ ਝੰਜਟ ਤੋਂ ਤਾਂ ਛੁੱਟੇ, ਉਹ ਤੋਂ ਤਾਂ ਛੁਟਕਾਰਾ ਮਿਲਿਆ। ਫਿਰ ਕਹਿੰਦੇ ਘੰਟਿਆਂ ਬੱਧੀ ਸ਼੍ਰੀ ਯੁਕਤੇਸ਼ਵਰ ਜੀ ਦੀ ਸੰਗਤ 'ਚ ਰਹਿ ਕੇ ਉਹਨਾਂ ਦੇ ਅਨਮੋਲ ਉਪਦੇਸ਼ ਸੁਣਦਾ ਸੀਗਾ। ਫਿਰ ਕਹਿੰਦੇ ਆਸ਼ਰਮ ਦੀ ਦੇਖਭਾਲ ਦੇ ਕੰਮਾਂ 'ਚ ਉਹਨਾਂ ਦੀ ਸਹਾਇਤਾ ਕਰਦਾ ਸੀ। ਤਕਰੀਬਨ ਕਹਿੰਦੇ ਅੱਧੀ ਰਾਤ ਦੇ ਵਕਤ, ਉਹ ਵੀ ਮੇਰੀ ਇੱਛਾ ਨਹੀਂ ਸੀ ਹੁੰਦੀ ਕਹਿੰਦੇ, ਪਰ ਮੈਨੂੰ ਆਉਣਾ ਪੈਂਦਾ ਸੀ, ਪੰਥੀ ਹੋਸਟਲ 'ਚ ਮੈਂ ਵਾਪਸ ਪਰਤਦਾ ਸੀ। ਕਦੇ ਕਦੇ ਕਹਿੰਦੇ ਮੈਂ ਸਾਰੀ ਸਾਰੀ ਰਾਤ ਵੀ ਗੁਰੂ ਸਾਹਿਬ ਕੋਲ ਬੈਠਾ ਰਹਿੰਦਾ ਸੀ ਤੇ ਉਹਨਾਂ ਦੇ ਉਪਦੇਸ਼ਾਤਮਕ ਪ੍ਰਵਚਨਾਂ 'ਚ ਇੰਨਾ ਮਸਤ ਹੋ ਜਾਂਦਾ ਸੀ ਵੀ ਰਾਤ ਦਾ ਹਨੇਰਾ ਕਦੋਂ ਸਵੇਰ ਦੇ ਉਜਾਲੇ 'ਚ ਬਦਲ ਗਿਆ, ਕਹਿੰਦੇ ਮੈਨੂੰ ਪਤਾ ਹੀ ਨਹੀਂ ਸੀ ਲੱਗਦਾ। ਕਹਿੰਦੇ ਇੱਕ ਰਾਤ ਲਗਭਗ 11 ਵਜੇ ਕਹਿੰਦੇ ਰਾਤ ਨੂੰ ਜਦੋਂ ਮੈਂ ਆਪਣੇ ਸਾਈਕਲ ਤੇ ਸਵਾਰ ਹੋ ਕੇ ਪੰਥੀ ਹੋਸਟਲ 'ਚ ਵਾਪਸ ਜਾਣ ਵਾਸਤੇ ਬੂਟ ਪਾ ਰਿਹਾ ਸੀ, ਕਹਿੰਦੇ ਗੁਰੂਦੇਵ ਨੇ ਬੜੀ ਗੰਭੀਰਤਾ ਨਾਲ ਮੈਨੂੰ ਪੁੱਛਿਆ ਕਿ ਤੇਰੇ ਬੀਏ ਦੇ ਇਮਤਿਹਾਨ ਕਦੋਂ ਤੋਂ ਸ਼ੁਰੂ ਹੋ ਰਹੇ ਨੇ? ਤਾਂ ਯੋਗਾਨੰਦ ਜੀ ਕਹਿੰਦੇ, ਗੁਰੂਦੇਵ ਅੱਜ ਤੋਂ 5 ਦਿਨ ਬਾਅਦ। ਤਾਂ ਗੁਰੂਦੇਵ ਕਹਿੰਦੇ, ਮੈਨੂੰ ਉਮੀਦ ਹੈ ਵੀ ਤੂੰ ਉਹਦੇ ਵਾਸਤੇ ਪੂਰੀ ਤਿਆਰੀ ਕਰ ਹੀ ਲਈ ਹੋਊਗੀ। ਹੁਣ ਯੋਗਾਨੰਦ ਜੀ ਕਹਿੰਦੇ ਮੈਂ ਤਾਂ ਇਹ ਸੁਣ ਕੇ ਡਰ ਨਾਲ ਕਲਬੂਤ ਬਣ ਗਿਆ। ਕਹਿੰਦੇ ਮੇਰੇ ਹੱਥ ਦਾ ਜਿਹੜਾ ਬੂਟ ਉਹ ਪਾ ਰਹੇ ਸੀ ਉੱਥੇ ਦਾ ਉੱਥੇ ਰਹਿ ਗਿਆ। ਕਹਿੰਦੇ ਮੈਂ ਆਖਿਆ, ਗੁਰੂਦੇਵ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਮੇਰਾ ਵਕਤ ਪ੍ਰੋਫੈਸਰਾਂ ਦੇ ਸੰਗਤ ਦੀ ਬਜਾਏ ਤੁਹਾਡੀ ਸੰਗਤ ਚ ਲੰਘਿਆ, ਫਿਰ ਇਹੋ ਜਿਹੇ ਔਖੇ ਪੇਪਰਾਂ 'ਚ ਬੈਠਣ ਦਾ ਢੋਂਗ ਕਰਨ ਦਾ ਕੀ ਫਾਇਦਾ। ਹੁਣ ਕਹਿੰਦੇ ਯੁਕਤੇਸ਼ਵਰ ਗਿਰੀ ਜੀ ਨੇ ਮੈਨੂੰ ਬੜੀ ਚੋਭਵੀਂ ਨਜ਼ਰ ਨਾਲ ਦੇਖਿਆ। ਕਹਿੰਦੇ ਤੈਨੂੰ ਇਮਤਿਹਾਨ ਦੇਣਾ ਹੀ ਪਊਗਾ, ਸਾਨੂੰ ਤੇਰੇ ਪਿਤਾ ਜੀ ਤੇ ਤੇਰੇ ਹੋਰ ਰਿਸ਼ਤੇਦਾਰਾਂ ਨੂੰ ਇਹੋ ਜਿਹਾ ਕੋਈ ਮੌਕਾ ਨਹੀਂ ਦੇਣਾ ਚਾਹੀਦਾ ਜਿਹਦੇ ਨਾਲ ਉਹ ਤੇਰੀ ਆਸ਼ਰਮ ਜੀਵਨ ਪ੍ਰਤੀ ਦਿੱਤੀ ਗਈ ਪਹਿਲ ਦੀ ਆਲੋਚਨਾ ਕਰ ਸਕਣ।
ਕਹਿੰਦੇ ਤੂੰ ਮੇਰੇ ਨਾਲ ਸਿਰਫ ਇੰਨਾ ਵਾਅਦਾ ਕਰ ਵੀ ਤੂੰ ਇਮਤਿਹਾਨ 'ਚ ਬੈਠੇਗਾ ਤੇ ਆਪਣੀ ਯੋਗਤਾ ਦੇ ਅਨੁਸਾਰ ਸਵਾਲਾਂ ਦੇ ਉੱਤਰ ਲਿਖੇਗਾ। ਹੁਣ ਯੋਗਾਨੰਦ ਜੀ ਕਹਿੰਦੇ ਅੱਥਰੂ ਬੇਕਾਬੂ ਹੋ ਗਏ ਮੇਰੀਆਂ ਗੱਲ੍ਹਾਂ ਦੇ ਉੱਤੇ, ਕਹਿੰਦੇ ਡਿੱਗਣ ਲੱਗ ਗਏ। ਕਹਿੰਦੇ ਮੈਂ ਹਟਕੋਰੇ ਭਰ ਰਿਹਾ ਸੀ ਪੂਰੀ ਤਰ੍ਹਾਂ। ਕਹਿੰਦੇ ਨਾਲ ਹੀ ਬੋਲਦਾ ਜਾ ਰਿਹਾ ਸੀ, ਜੇ ਤੁਸੀਂ ਕਹਿੰਦੇ ਹੋ ਤਾਂ ਇਮਤਿਹਾਨ 'ਚ ਬੈਠ ਜਾਊਂਗਾ, ਪਰ ਇਮਤਿਹਾਨ ਦੀ ਤਿਆਰੀ ਕਰਨ ਲਈ ਕੋਈ ਟਾਈਮ ਨਹੀਂ ਹੁਣ ਰਿਹਾ। ਨਾਲ ਹੀ ਕਹਿੰਦੇ ਮੈਂ ਆਪਣੇ ਮੂੰਹ 'ਚ ਬੁੜਬੁੜਾਉਂਦਾ ਜਾ ਰਿਹਾ ਵੀ ਸਵਾਲਾਂ ਦੇ ਉੱਤਰਾਂ ਦੇ ਰੂਪ 'ਚ ਮੈਂ ਤੁਹਾਡੇ ਉਪਦੇਸ਼ਾਂ ਨਾਲ ਹੀ ਉੱਤਰ ਪੱਤਰੀਆਂ ਭਰ ਦੂੰਗਾ। ਫਿਰ ਕਹਿੰਦੇ ਗੁਰੂ ਸਾਹਿਬ ਨੇ ਤਾਂ ਵਿਚਾਰ ਆਪਾਂ ਨੂੰ ਪਤਾ ਹੀ ਹੈ, ਜਾਣੀ ਜਾਣ ਸੀ, ਪੜ੍ਹ ਲਏ ਉਹਨਾਂ ਦੇ ਵੀ ਕੀ ਸੋਚ ਰਿਹਾ। ਤਾਂ ਉਹ ਕਹਿੰਦੇ, ਮੁਕੰਦ, ਕੀ ਪਰਮਾਤਮਾ ਇਮਤਿਹਾਨ 'ਚ ਜਾਂ ਕਿਤੇ ਹੋਰ ਤੇਰੀ ਸਹਾਇਤਾ ਕਰਨ ਤੋਂ ਕਦੇ ਖੁੰਝੇ ਨੇ? ਤਾਂ ਯੋਗਾਨੰਦ ਜੀ ਕਹਿੰਦੇ, ਨਹੀਂ ਗੁਰੂਦੇਵ। ਕਹਿੰਦੇ ਮੈਨੂੰ ਨਾਲ ਦੀ ਨਾਲ ਪਰਮਾਤਮਾ ਦੀਆਂ ਅਨੇਕਾਂ ਪੁਰਾਣੀਆਂ ਮਿਹਰਬਾਨੀਆਂ ਦੀਆਂ ਯਾਦਾਂ ਦਾ ਹੜ੍ਹ ਕਹਿੰਦੇ ਮੇਰੇ ਦਿਮਾਗ 'ਚ ਆ ਗਿਆ। ਫਿਰ ਕਹਿੰਦੇ ਅੱਗੇ ਗੁਰੂ ਸਾਹਿਬ ਕਹਿੰਦੇ ਕਾਲਜ ਦੀ ਪੜ੍ਹਾਈ 'ਚ ਮਾਣ ਪ੍ਰਾਪਤ ਕਰਨ ਵਾਸਤੇ ਯਤਨ ਕਰਨ ਲਈ ਤੈਨੂੰ ਸੁਸਤੀ ਨੇ ਨਹੀਂ, ਬਲਕਿ ਤੇਰੀ ਪਰਮਾਤਮਾ ਪ੍ਰਾਪਤੀ ਦੀ ਚਾਹਨਾ ਨੇ ਰੋਕਿਆ ਹੈ। ਫਿਰ ਉਹ ਕਹਿੰਦੇ ਜਿਵੇਂ ਬਾਈਬਲ ਦੇ ਵਿੱਚ ਕਹਾਵਤ ਹੈ ਵੀ ਪਹਿਲਾਂ ਪਰਮਾਤਮਾ ਦੇ ਸਾਮਰਾਜ ਤੇ ਧਰਮ ਨੂੰ ਪ੍ਰਾਪਤ ਕਰਨ ਦਾ ਯਤਨ ਕਰੋ, ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣਗੀਆਂ। ਤੇ ਨਾਲ ਹੀ ਫਿਰ ਉਹਨੂੰ ਪੁੱਛਦੇ ਨੇ ਗੁਰੂਦੇਵ, ਕਹਿੰਦੇ ਕਿ ਤੇਰਾ ਦੋਸਤ ਰਮੇਸ਼ ਹਾਲੇ ਵੀ ਤੇਰੇ ਨਾਲ ਪੰਥੀ ਹੋਸਟਲ 'ਚ ਹੈ? ਤੇ ਯੋਗਾਨੰਦ ਜੀ ਕਹਿੰਦੇ, ਜੀ ਗੁਰੂਦੇਵ। ਤਾਂ ਕਹਿੰਦੇ ਜਾ ਜਾ ਕੇ ਉਹਨੂੰ ਮਿਲ, ਪਰਮਾਤਮਾ ਉਹਨੂੰ ਤੇਰੀ ਇਮਤਿਹਾਨ 'ਚ ਸਹਾਇਤਾ ਕਰਨ ਵਾਸਤੇ ਪ੍ਰੇਰਿਤ ਕਰਨਗੇ। ਯੋਗਾਨੰਦ ਜੀ ਕਹਿੰਦੇ, ਠੀਕ ਹੈ ਗੁਰੂਦੇਵ, ਪਰ ਰਮੇਸ਼ ਹਰ ਵਕਤ ਪੜ੍ਹਾਈ 'ਚ ਬਹੁਤ ਜ਼ਿਆਦਾ ਹੀ ਰੁੱਝਿਆ ਹੋਇਆ ਤੇ ਉਹਨੇ ਆਨਰਸ ਲਿਆ ਹੋਇਆ ਤੇ ਹੋਰ ਵਿਦਿਆਰਥੀਆਂ ਦੇ ਮੁਕਾਬਲੇ ਉਹਦੇ ਕੋਰਸ ਦਾ ਜਿਹੜਾ ਸਿਲੇਬਸ ਹੈ ਉਹ ਵੀ ਜ਼ਿਆਦਾ ਹੈ ਬਾਕੀਆਂ ਨਾਲੋਂ। ਪਰ ਗੁਰੂਦੇਵ ਕਹਿੰਦੇ ਤੇਰੇ ਵਾਸਤੇ ਰਮੇਸ਼ ਵਕਤ ਕੱਢ ਲੂਗਾ, ਤੂੰ ਜਾ। ਹੁਣ ਕਹਿੰਦੇ ਮੈਂ ਆ ਗਿਆ ਵਾਪਸ ਪੰਥੀ ਹੋਸਟਲ ਸਾਈਕਲ ਤੇ ਚੜ੍ਹ ਕੇ। ਕਹਿੰਦੇ ਹੋਸਟਲ ਦੇ ਵਿਹੜੇ 'ਚ ਜਦੋਂ ਮੈਂ ਪਹੁੰਚਿਆ ਤਾਂ ਸਭ ਤੋਂ ਪਹਿਲੀ ਮੁਲਾਕਾਤ ਕਹਿੰਦੇ ਮੇਰੀ ਹੋਈ ਰਮੇਸ਼ ਨਾਲ ਹੀ। ਕਹਿੰਦੇ ਉਹਨੇ ਵੀ ਕਹਿੰਦੇ ਬਿਨਾਂ ਕਿਸੇ ਝਿਜਕ ਦੇ ਮੇਰੀ ਜਿਹੜੀ ਬੇਨਤੀ ਸੀ ਪੜ੍ਹਾਈ ਦੀ ਉਹ ਸਵੀਕਾਰ ਕਰ ਲਈ ਖੁੱਲ੍ਹ ਦਿਲੀ ਨਾਲ। ਕਹਿੰਦੇ ਐਂ ਸਵੀਕਾਰ ਕੀਤੀ ਜਿਵੇਂ ਉਹਦੇ ਕੋਲ ਮੇਰੇ ਲਈ ਵਕਤ ਹੀ ਵਕਤ ਹੋਵੇ। ਕਹਿੰਦਾ ਜ਼ਰੂਰ, ਮੈਂ ਤੇਰੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਕਹਿੰਦੇ ਉਸ ਦਿਨ ਤੋਂ ਬਾਅਦ ਤੇ ਉਸੇ ਦਿਨ ਉਹਨੇ ਮੈਨੂੰ ਵੱਖੋ ਵੱਖਰੇ ਵਿਸ਼ਿਆਂ ਬਾਰੇ ਇਮਤਿਹਾਨ ਦੇ ਨਜ਼ਰੀਏ ਤੋਂ ਤਿਆਰੀ ਕਰਾਉਣ ਵਾਸਤੇ ਕਈ ਕਈ ਘੰਟੇ ਕਹਿੰਦੇ ਪੜ੍ਹਾਉਣਾ ਸ਼ੁਰੂ ਕਰਤਾ। ਕਹਿੰਦੇ ਅੰਗਰੇਜ਼ੀ ਦੀ ਤਿਆਰੀ ਕਰਾ ਰਿਹਾ ਸੀ ਰਮੇਸ਼ ਤੇ ਮੈਨੂੰ ਕਹਿੰਦਾ, ਮੈਨੂੰ ਲੱਗਦਾ ਹੈ ਵੀ ਅੰਗਰੇਜ਼ੀ ਸਾਹਿਤ 'ਚ ਇਸ ਸਾਲ ਜ਼ਿਆਦਾ ਸਵਾਲ ਜਿਹੜੇ ਨੇ ਉਹ ਚਾਈਲਡ ਹੈਰਾਲਡ ਨੇ ਆਪਣੀ ਯਾਤਰਾ ਦੇ ਵਾਸਤੇ ਜੋ ਰਸਤਾ ਅਪਣਾਇਆ ਸੀ ਉਹਦੇ ਬਾਰੇ ਆਉਣਗੇ।
ਕਹਿੰਦਾ ਸਾਨੂੰ ਇੱਕ ਐਟਲਸ ਦਾ ਪ੍ਰਬੰਧ ਕਰਨਾ ਚਾਹੀਦਾ। ਤਾਂ ਯੋਗਾਨੰਦ ਜੀ ਕਹਿੰਦੇ, ਮੈਂ ਛੇਤੀ ਛੇਤੀ ਗਿਆ ਆਪਣੇ ਸ਼ਾਰਦਾ ਚਾਚਾ ਜੀ ਦੇ ਘਰ ਤੇ ਇੱਕ ਐਟਲਸ ਉਹਨਾਂ ਤੋਂ ਮੰਗ ਲਿਆ ਆ। ਕਹਿੰਦੇ ਰਮੇਸ਼ ਨੇ ਯੂਰਪ ਦੇ ਨਕਸ਼ੇ 'ਚ ਉਹਨਾਂ ਸਾਰੀਆਂ ਥਾਵਾਂ ਤੇ ਨਿਸ਼ਾਨ ਲਾਤੇ ਜਿੱਥੇ ਜਿੱਥੇ ਬਾਇਰਨ ਦਾ ਉਹ ਰੋਮਾਂਚਕਾਰੀ ਯਾਤਰੀ ਗਿਆ ਸੀ। ਕਹਿੰਦੇ ਰਮੇਸ਼ ਜਦੋਂ ਮੈਨੂੰ ਪੜ੍ਹਾ ਰਿਹਾ ਸੀ ਨਾ, ਕਹਿੰਦੇ ਕੁਝ ਜਮਾਤੀ ਉਹਦੇ ਪੜ੍ਹਾਏ ਜਾਣ ਵਾਲੇ ਪਾਠ ਨੂੰ ਸੁਣਨ ਲਈ ਸਾਡੇ ਇਰਦ ਗਿਰਦ ਕਹਿੰਦੇ ਇਕੱਠੇ ਹੋ ਗਏ ਉਹ, ਵੀ ਕੀ ਪੜ੍ਹਾ ਰਿਹਾ ਇਹਨੂੰ, ਕਿਵੇਂ ਪੜ੍ਹਾ ਰਿਹਾ। ਕਹਿੰਦੇ ਇੱਕ ਬੈਠਕ ਦੇ ਅਖੀਰ 'ਚ ਉਹਨਾਂ ਚੋਂ ਇੱਕ ਨੇ ਮੈਨੂੰ ਕਿਹਾ ਵੀ ਰਮੇਸ਼ ਤੈਨੂੰ ਗਲਤ ਸਲਾਹ ਦੇ ਰਿਹਾ। ਆਮ ਤੌਰ ਤੇ ਸਿਰਫ 50% ਸਵਾਲ ਹੀ ਪੁਸਤਕਾਂ ਬਾਰੇ ਹੁੰਦੇ ਨੇ, ਬਾਕੀ 50% ਸਵਾਲ ਲੇਖਕਾਂ ਦੀਆਂ ਜੀਵਨੀਆਂ ਦੇ ਬਾਰੇ 'ਚ ਹੁੰਦੇ ਨੇ। ਹੁਣ ਕਹਿੰਦੇ ਮੈਂ ਜਦੋਂ ਅੰਗਰੇਜ਼ੀ ਦਾ ਇਮਤਿਹਾਨ ਦੇਣ ਲੱਗਿਆ, ਮੇਰੇ ਹੱਥ 'ਚ ਕਹਿੰਦੇ ਪ੍ਰਸ਼ਨ ਪੱਤਰ ਆਇਆ, ਤਾਂ ਕਹਿੰਦੇ ਉਹਦੇ ਉੱਤੇ ਪਹਿਲੀ ਨਜ਼ਰ ਪੈਂਦੇ ਹੀ ਮੇਰੀਆਂ ਅੱਖਾਂ 'ਚੋਂ ਧੰਨਵਾਦ ਦੇ ਅੱਥਰੂ ਮੇਰੀਆਂ ਗੱਲ੍ਹਾਂ ਦੇ ਉੱਤੇ ਵਹਿ ਤੁਰੇ ਤੇ ਪ੍ਰਸ਼ਨ ਪੱਤਰ ਨੂੰ ਕਹਿੰਦੇ ਭਿਉਣ ਲੱਗ ਗਏ। ਕਹਿੰਦੇ ਉੱਥੇ ਜਿਹੜਾ ਇਮਤਿਹਾਨ ਦਾ ਨਿਗਰਾਨ ਸੀਗਾ, ਕਹਿੰਦੇ ਉਹਨੂੰ ਬੜੀ ਹਮਦਰਦੀ ਹੋਈ ਵੀ ਇਹ ਰੋ ਕਿਉਂ ਰਿਹਾ ਬੱਚਾ। ਕਹਿੰਦੇ ਉਹ ਹਮਦਰਦੀ ਪੂਰਵਕ ਮੇਰੇ ਕੋਲੋਂ ਆ ਕੇ ਪੁੱਛਣ ਲੱਗੇ। ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਮਹਾਨ guru ਨੇ ਮੈਨੂੰ ਪਹਿਲਾਂ ਹੀ ਦੱਸਤਾ ਸੀ ਵੀ ਇਮਤਿਹਾਨ ਦੀ ਤਿਆਰੀ ਵਾਸਤੇ ਰਮੇਸ਼ ਤੇਰੀ ਮਦਦ ਕਰੂਗਾ। ਕਹਿੰਦੇ ਆਹ ਦੇਖੋ, ਰਮੇਸ਼ ਨੇ ਜਿਹੜੇ ਜਿਹੜੇ ਸਵਾਲ ਮੈਨੂੰ ਇਮਤਿਹਾਨ 'ਚ ਆਉਣ ਦੀ ਸੰਭਾਵਨਾ ਦੱਸੀ ਸੀ, ਉਹ ਸਾਰੇ ਦੇ ਸਾਰੇ ਇਹਦੇ 'ਚ ਆ ਗਏ। ਫਿਰ ਕਹਿੰਦੇ ਜਦੋਂ ਮੈਂ ਇਮਤਿਹਾਨ ਦੇ ਕੇ ਪੰਥੀ ਹੋਸਟਲ 'ਚ ਵਾਪਸ ਆਇਆ ਤਾਂ ਬਾਕੀ ਵਿਦਿਆਰਥੀਆਂ ਨੇ ਬੜੇ ਜ਼ੋਰ ਸ਼ੋਰ ਨਾਲ ਕਹਿੰਦੇ ਮੇਰਾ ਸਵਾਗਤ ਕੀਤਾ। ਕਹਿੰਦੇ ਜਿਹੜੇ ਵਿਦਿਆਰਥੀ ਰਮੇਸ਼ ਦੇ ਮਾਰਗਦਰਸ਼ਨ 'ਚ ਵਿਸ਼ਵਾਸ ਕਰਨ ਕਰਕੇ ਮੇਰਾ ਮਜ਼ਾਕ ਉਡਾ ਰਹੇ ਸੀ ਨਾ, ਉਹੀ ਵਿਦਿਆਰਥੀ ਹੁਣ ਜ਼ੋਰ ਸ਼ੋਰ ਨਾਲ ਮੈਨੂੰ ਵਧਾਈਆਂ ਦੇ ਦੇ ਮੇਰੇ ਕੰਨ ਪਾੜ ਰਹੇ ਸੀ। ਕਹਿੰਦੇ ਇਮਤਿਹਾਨਾਂ ਦੇ ਦੌਰਾਨ ਪੂਰਾ ਹਫ਼ਤਾ ਜਿੰਨਾ ਸੰਭਵ ਹੋ ਸਕਿਆ ਮੈਂ ਰਮੇਸ਼ ਨਾਲ ਬਿਤਾਉਂਦਾ ਰਿਹਾ। ਕਹਿੰਦੇ ਹਰ ਰੋਜ਼ ਹਰ ਪ੍ਰਸ਼ਨ ਪੱਤਰ 'ਚ ਰਮੇਸ਼ ਦੇ ਦੁਆਰਾ ਦੱਸੇ ਗਏ ਪ੍ਰਸ਼ਨ ਲਗਭਗ ਉਹਨਾਂ ਹੀ ਸ਼ਬਦਾਂ ਦੇ ਵਿੱਚ ਆਉਂਦੇ ਰਹੇ। ਕਹਿੰਦੇ ਸਾਰੇ ਕਾਲਜ 'ਚ ਇਹ ਗੱਲ ਬਿਜਲੀ ਦੀ ਤਰ੍ਹਾਂ ਫੈਲ ਗਈ ਵੀ ਕੋਈ ਚਮਤਕਾਰ ਹੋ ਰਿਹਾ ਹੈ। ਹਮੇਸ਼ਾ ਹੀ ਪੜ੍ਹਾਈ ਵੱਲੋਂ ਲਾਪਰਵਾਹ ਰਹਿਣ ਵਾਲੇ ਪਾਗਲ ਸੰਨਿਆਸੀ ਦੇ ਪਾਸ ਹੋਣ ਦੀ ਪੂਰੀ ਸੰਭਾਵਨਾ ਲੱਗ ਰਹੀ ਹੈ। ਫਿਰ ਕਹਿੰਦੇ ਇੱਕ ਦਿਨ ਸਵੇਰੇ ਸਵੇਰੇ ਅੰਗਰੇਜ਼ੀ ਸਾਹਿਤ ਦੇ ਪੇਪਰ ਬਾਰੇ ਸੋਚਦਿਆਂ ਅਚਾਨਕ ਮੈਨੂੰ ਕਹਿੰਦੇ ਖਿਆਲ ਆਇਆ ਵੀ ਮੈਂ ਬਹੁਤ ਵੱਡੀ ਗਲਤੀ ਕਰਤੀ। ਕਹਿੰਦੇ ਕੁਝ ਪ੍ਰਸ਼ਨ ਦੋ ਦੋ ਹਿੱਸਿਆਂ 'ਚ ਵੰਡੇ ਹੋਏ ਸੀਗੇ। ਕਹਿੰਦੇ ਹਰ ਇੱਕ ਹਿੱਸੇ 'ਚੋਂ ਇੱਕ ਇੱਕ ਪ੍ਰਸ਼ਨ ਦਾ ਉੱਤਰ ਦੇਣ ਦੀ ਬਜਾਏ ਕਹਿੰਦੇ ਮੈਂ ਪਹਿਲੇ ਹਿੱਸੇ 'ਚੋਂ ਹੀ ਦੋਨੋਂ ਪ੍ਰਸ਼ਨਾਂ ਦੇ ਉੱਤਰ ਲਿਖਤੇ ਤੇ ਦੂਜੇ ਹਿੱਸੇ ਨੂੰ ਲਾਪਰਵਾਹੀ ਨਾਲ ਛੱਡਤਾ ਸੀਗਾ। ਕਹਿੰਦੇ ਉਸ ਪੇਪਰ 'ਚ ਮੈਂ ਹਿਸਾਬ ਲਾਇਆ ਵੀ ਮੈਨੂੰ 33 ਨੰਬਰ ਮਿਲ ਸਕਦੇ ਸੀ, ਜਦ ਕਿ ਉਸ ਟਾਈਮ ਤੇ ਘੱਟੋ ਘੱਟ ਪਾਸ ਹੋਣ ਲਈ 36 ਨੰਬਰ ਚਾਹੀਦੇ ਸੀ, ਮਤਲਬ 3 ਨੰਬਰ ਸੀਗੇ ਘੱਟ। ਕਹਿੰਦੇ ਮੈਂ ਸਿੱਧਾ ਗਿਆ ਗੁਰੂਦੇਵ ਕੋਲ ਤੇ ਆਪਣੀ ਗਲਤੀ ਜਾ ਕੇ ਦੱਸੀ। ਕਹਿੰਦੇ ਮੈਂ ਕਿਹਾ, ਗੁਰੂਦੇਵ, ਮੈਂ ਇੱਕ ਖਿਮਾ ਨਾ ਕਰਨ ਯੋਗ ਗਲਤੀ ਕਰਤੀ। ਪਰ ਕਹਿੰਦੇ ਗੁਰੂਦੇਵ ਸੁਣ ਕੇ ਕਹਿੰਦੇ, ਮੁਕੰਦ, ਖੁਸ਼ ਹੋ। ਨਾਲ ਹੀ ਕਹਿੰਦੇ ਆਕਾਸ਼ ਵੱਲ ਇਸ਼ਾਰਾ ਕਰਕੇ ਬੋਲੇ, ਅਸਮਾਨ 'ਚ ਸੂਰਜ ਚੰਦਰਮਾ ਦੇ ਸਥਾਨਾਂ ਦੀ ਅਦਲਾ ਬਦਲੀ ਹੋ ਸਕਦੀ ਹੈ, ਪਰ ਤੈਨੂੰ ਯੂਨਿਵਰਸਿਟੀ ਦੀ ਡਿਗਰੀ ਮਿਲਣੀ ਨਹੀਂ ਰੁਕ ਸਕਦੀ।
ਬੇਸ਼ੱਕ ਯੋਗਾਨੰਦ ਜੀ ਕਹਿੰਦੇ ਨੰਬਰਾਂ ਦੇ ਹਿਸਾਬ ਨਾਲ ਮੇਰਾ ਪਾਸ ਹੋਣਾ ਨਾਮੁਮਕਿਨ ਲੱਗ ਰਿਹਾ ਸੀ, ਫੇਰ ਵੀ ਕਹਿੰਦੇ ਜਦੋਂ ਮੈਂ ਆਸ਼ਰਮ ਤੋਂ ਪੰਥੀ ਹੋਸਟਲ 'ਚ ਵਾਪਸ ਆ ਰਿਹਾ ਸੀ ਤਾਂ ਉਸ ਵਕਤ ਕਹਿੰਦੇ ਮੇਰਾ ਚਿੱਤ ਸ਼ਾਂਤ ਜਿਹਾ ਹੋ ਗਿਆ ਸੀ। ਕਹਿੰਦੇ ਇੱਕ ਦੋ ਵਾਰ ਮੈਂ ਅਸਮਾਨ ਵੱਲ ਵੀ ਬੜੇ ਸ਼ੱਕੀ ਨਜ਼ਰ ਨਾਲ ਦੇਖਿਆ। ਕਹਿੰਦੇ ਪਰ ਮੈਨੂੰ ਸੂਰਜ ਦੇਵਤਾ ਆਪਣੇ ਕਾਰਜ ਖੇਤਰ 'ਚ, ਹੁਣ ਮਜ਼ਾਕ 'ਚ ਕਹਿ ਰਹੇ ਨੇ, ਪੂਰੀ ਤਰ੍ਹਾਂ ਸੁਰੱਖਿਅਤ ਲੱਗ ਰਹੇ ਸੀਗੇ ਉਸ ਟਾਈਮ। ਫਿਰ ਕਹਿੰਦੇ ਜਦੋਂ ਮੈਂ ਪੰਥੀ ਹੋਸਟਲ 'ਚ ਪਹੁੰਚਿਆ ਤਾਂ ਇੱਕ ਕਹਿੰਦੇ ਉੱਥੇ ਜਮਾਤੀ ਕਹਿ ਰਿਹਾ ਸੀ, ਮੇਰੇ ਕੰਨਾਂ 'ਚ ਆਵਾਜ਼ ਪਈ। ਕਹਿੰਦਾ ਹੁਣੇ ਹੁਣੇ ਮੈਂ ਸੁਣਿਆ ਵੀ ਇਸ ਸਾਲ ਤੋਂ ਅੰਗਰੇਜ਼ੀ ਸਾਹਿਤ 'ਚ ਪਾਸ ਹੋਣ ਵਾਸਤੇ ਲੋੜੀਂਦੇ ਜਿਹੜੇ ਨੰਬਰ ਨੇ ਉਹਨਾਂ ਨੂੰ ਘਟਾ ਦਿੱਤਾ ਗਿਆ। ਕਹਿੰਦੇ ਮੈਂ ਇੰਨੀ ਤੇਜ਼ੀ ਨਾਲ ਕਹਿੰਦੇ ਭੱਜ ਕੇ ਉਹਦੇ ਕਮਰੇ 'ਚ ਵੜਿਆ। ਕਹਿੰਦੇ ਉਹ ਘਬਰਾ ਗਿਆ ਇੱਕਦਮ। ਕਹਿੰਦੇ ਉਹਨੇ ਮੇਰੇ ਵੱਲ ਦੇਖਿਆ। ਕਹਿੰਦੇ ਫਿਰ ਉਹਨੂੰ ਬੜੀ ਉਤਸੁਕਤਾ ਨਾਲ ਪੁੱਛਿਆ ਵੀ ਮੈਨੂੰ ਦੱਸ ਵੀ ਤੂੰ ਹੁਣੇ ਕੀ ਕਹਿ ਰਿਹਾ ਸੀ। ਕਹਿੰਦੇ ਉਹ ਮੈਨੂੰ ਕਹਿੰਦਾ, ਜਟਾਧਾਰੀ ਸੰਨਿਆਸੀ ਮਹਾਰਾਜ, ਹੁਣ ਅਚਾਨਕ ਪੜ੍ਹਾਈ 'ਚ ਇੰਨੀ ਦਿਲਚਸਪੀ ਕਿਉਂ ਜਾਗ ਪਈ? ਫਿਰ ਉਹ ਦੱਸਣ ਲੱਗ ਗਿਆ, ਕਹਿੰਦਾ ਵੀ ਪਾਸ ਹੋਣ ਲਈ ਅੰਗਰੇਜ਼ੀ ਸਾਹਿਤ 'ਚ ਹੁਣ ਘੱਟੋ ਘੱਟ ਜਿਹੜੇ ਨੰਬਰ ਨੇ ਉਹ 33 ਕਰ ਦਿੱਤੇ ਗਏ ਨੇ। ਯੋਗਾਨੰਦ ਜੀ ਕਹਿੰਦੇ ਮੈਂ ਖੁਸ਼ੀ ਨਾਲ ਉਛਲਦਾ ਕੁੱਦਦਾ ਆਪਣੇ ਕਮਰੇ 'ਚ ਵਾਪਸ ਪਹੁੰਚਿਆ ਤੇ ਜ਼ਮੀਨ ਤੇ ਗੋਡਿਆਂ ਪਰਨੇ ਬੈਠ ਕੇ ਪਰਮ ਪਿਤਾ ਪਰਮੇਸ਼ਵਰ ਦੇ ਪੱਕੇ ਹਿਸਾਬ ਦੀ ਉਸਤਤ ਕਰਨ ਲੱਗਿਆ। ਕਹਿੰਦੇ ਹਰ ਰੋਜ਼ ਰਮੇਸ਼ ਰਾਹੀਂ ਮੇਰਾ ਮਾਰਗਦਰਸ਼ਨ ਕਰਨ ਵਾਲੀ ਉਸ ਅਧਿਆਤਮਿਕ ਸ਼ਕਤੀ ਦੀ ਮੌਜੂਦਗੀ ਦੇ ਅਹਿਸਾਸ ਨਾਲ ਮੈਂ ਰੋਮਾਂਚਿਤ ਹੋ ਉੱਠਦਾ ਸੀਗਾ। ਹੁਣ ਅੱਗੇ ਕਹਿੰਦੇ ਆ, ਬੰਗਲਾ ਭਾਸ਼ਾ ਦੇ ਇਮਤਿਹਾਨਾਂ ਦੇ ਸੰਬੰਧੀ ਇੱਕ ਅਦਭੁਤ ਘਟਨਾ ਫੇਰ ਹੋ ਗਈ। ਕਹਿੰਦੇ ਇੱਕ ਦਿਨ ਸਵੇਰੇ ਸਵੇਰੇ ਜਦੋਂ ਮੈਂ ਪੰਥੀ ਹੋਸਟਲ ਚੋਂ ਨਿਕਲ ਕੇ ਇਮਤਿਹਾਨ ਦੇਣ ਵਾਸਤੇ ਕਾਲਜ ਵੱਲ ਜਾਣ ਲੱਗਿਆ ਤਾਂ ਰਮੇਸ਼ ਨੇ ਮੈਨੂੰ ਬੁਲਾਇਆ। ਕਹਿੰਦੇ ਉਹਨੇ ਬੰਗਲਾ ਭਾਸ਼ਾ ਦੇ ਸੰਬੰਧ 'ਚ ਮੇਰੀ ਕੋਈ ਤਿਆਰੀ ਨਹੀਂ ਸੀ ਕਰਵਾਈ। ਕਹਿੰਦੇ ਇੱਕ ਜਮਾਤੀ ਮੈਨੂੰ ਕਹਿੰਦਾ ਵੀ ਰਮੇਸ਼ ਤੈਨੂੰ ਬੁਲਾ ਰਿਹਾ, ਜਾ ਨਾ ਪਰ ਉੱਥੇ, ਨਹੀਂ ਤਾਂ ਆਪਾਂ ਇਮਤਿਹਾਨ ਦੇਣ ਵਾਸਤੇ ਆਪਾਂ ਜਾ ਰਹੇ ਹਾਂ, ਆਪਾਂ ਲੇਟ ਹੋ ਜਾਵਾਂਗੇ। ਕਹਿੰਦੇ ਪਰ ਮੈਂ ਕੋਈ ਧਿਆਨ ਨਹੀਂ ਦਿੱਤਾ ਵੀ ਮੈਂ ਚਲਿਆ ਗਿਆ ਰਮੇਸ਼ ਨੂੰ ਮਿਲਣ ਲਈ। ਕਹਿੰਦੇ ਰਮੇਸ਼ ਮੈਨੂੰ ਕਹਿੰਦਾ ਵੀ ਸਾਡੇ ਬੰਗਾਲੀ ਲੜਕੇ ਜਿਹੜੇ ਨੇ ਉਹ ਆਮ ਤੌਰ ਤੇ ਬੰਗਲਾ ਭਾਸ਼ਾ 'ਚ ਪਾਸ ਹੋ ਜਾਂਦੇ ਨੇ। ਕਹਿੰਦੇ ਪਰ ਪਤਾ ਨਹੀਂ ਕਿਉਂ ਮੇਰੇ ਮਨ 'ਚ ਹੁਣੇ ਹੁਣੇ ਖਿਆਲ ਆ ਰਿਹਾ ਹੈ ਵੀ ਇਸ ਸਾਲ ਪੜ੍ਹਨ ਵਾਸਤੇ ਨਿਸ਼ਚਿਤ ਪੁਸਤਕਾਂ 'ਚੋਂ ਸਵਾਲ ਪੁੱਛ ਕੇ ਪ੍ਰੋਫੈਸਰਾਂ ਨੇ ਵਿਦਿਆਰਥੀਆਂ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਯੋਜਨਾ ਬਣਾਈ ਹੈ। ਕਹਿੰਦੇ ਫਿਰ ਉਹਨਾਂ ਨੇ ਮੈਨੂੰ 19ਵੀਂ ਸਦੀ ਦੇ ਪ੍ਰਸਿੱਧ ਪਰਉਪਕਾਰੀ ਵਿਦਿਆ ਸਾਗਰ ਦੇ ਜੀਵਨ ਦੀਆਂ ਦੋ ਕਹਾਣੀਆਂ ਸੰਖੇਪ 'ਚ ਸੁਣਾਈਆਂ ਰਮੇਸ਼ ਨੇ। ਕਹਿੰਦੇ ਫਿਰ ਮੈਂ ਰਮੇਸ਼ ਦਾ ਧੰਨਵਾਦ ਕੀਤਾ ਤੇ ਸਾਈਕਲ ਤੇ ਚੜ੍ਹ ਕੇ ਕਾਲਜ 'ਚ ਪਹੁੰਚ ਗਿਆ ਪੇਪਰ ਦੇਣ ਲਈ। ਉੱਥੇ ਕਹਿੰਦੇ ਜਦੋਂ ਮੈਂ ਪੇਪਰ ਦੇਖਿਆ ਤਾਂ ਕਹਿੰਦੇ ਬੰਗਲਾ ਭਾਸ਼ਾ ਦਾ ਪ੍ਰਸ਼ਨ ਪੱਤਰ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ। ਕਹਿੰਦੇ ਪਹਿਲੇ ਹਿੱਸੇ 'ਚ ਲਿਖਿਆ ਹੋਇਆ ਸੀ, ਵਿਦਿਆ ਸਾਗਰ ਦੇ ਪਰਉਪਕਾਰੀ ਕੰਮਾਂ ਦਾ ਵਰਣਨ ਕਰੋ। ਕਹਿੰਦੇ ਹੁਣੇ ਹੁਣੇ ਮੈਂ ਉਹ ਸੁਣ ਕੇ ਹੀ ਆਇਆ ਸੀ ਤਾਜ਼ੀਆਂ ਤਾਜ਼ੀਆਂ ਰਮੇਸ਼ ਕੋਲੋਂ। ਕਹਿੰਦੇ ਮੈਂ ਉਹ ਲਿਖਤਾ। ਕਹਿੰਦੇ ਹੁਣ ਪ੍ਰਸ਼ਨ ਪੱਤਰ ਦਾ ਦੂਜਾ ਹਿੱਸਾ ਜਿਹੜਾ ਸੀ ਉਹਦੇ ਵਿੱਚ ਸੀਗਾ, ਬੰਗਲਾ ਭਾਸ਼ਾ 'ਚ ਉਸ ਵਿਅਕਤੀ ਦੇ ਜੀਵਨ ਤੇ ਇੱਕ ਲੇਖ ਲਿਖੋ ਜਿਸ ਤੋਂ ਤੁਹਾਨੂੰ ਸਭ ਤੋਂ ਜ਼ਿਆਦਾ ਪ੍ਰੇਰਣਾ ਮਿਲੀ ਹੋਵੇ। ਕਹਿੰਦੇ ਹੁਣ ਉਹਦੇ ਸੰਬੰਧ 'ਚ ਤਾਂ ਆਪਾਂ ਨੂੰ ਕਹਿ ਰਹੇ ਨੇ, ਕਹਿੰਦੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ। ਕਹਿੰਦੇ ਮੈਂ ਪੰਨਿਆਂ ਦੇ ਪੰਨੇ ਆਪਣੇ guru ਦੀ ਪ੍ਰਸ਼ੰਸਾ 'ਚ ਭਰ ਰਿਹਾ ਸੀ।
ਤੇ ਕਹਿੰਦੇ ਮੈਂ ਜਿਹੜੀ ਬੜਬੜਾਉਂਦੇ ਹੋਏ ਪਿੱਛੇ ਕਹਿੰਦੇ ਭਵਿੱਖਬਾਣੀ ਜਿਹੜੀ ਕੀਤੀ ਸੀ, ਕਹਿੰਦੇ ਉਹ ਸੱਚ ਹੋ ਗਈ ਸੀ ਹੁਣ ਇੱਥੇ। ਕਹਿੰਦੇ ਸੋਚਦੇ ਸੋਚਦੇ ਮੇਰੇ ਬੁੱਲ੍ਹਾਂ ਤੇ ਮੁਸਕਾਨ ਵੀ ਆ ਗਈ ਸੀ, ਜਿਹਦੇ ਵਿੱਚੋਂ ਪਿੱਛੇ ਕਿਹਾ ਸੀ ਨਾ ਉਹਨਾਂ ਨੇ ਆਪਣੇ ਗੁਰੂ ਸਾਹਿਬ ਨੂੰ ਕਿ ਪ੍ਰਸ਼ਨਾਂ ਦੇ ਉੱਤਰਾਂ 'ਚ ਮੈਂ ਤੁਹਾਡੇ ਉਪਦੇਸ਼ਾਂ ਨਾਲ ਹੀ ਉੱਤਰ ਪੱਤਰੀਆਂ ਭਰ ਦੂੰਗਾ। ਤਾਂ ਹੁਣ ਉਹ ਟਾਈਮ ਆ ਗਿਆ ਸੀ, ਉਹਨਾਂ ਨੇ ਉਹਨਾਂ ਦੇ ਉਪਦੇਸ਼ਾਂ ਬਾਰੇ ਲਿਖਿਆ ਉੱਥੇ। ਹੁਣ ਅੱਗੇ ਉਹ ਕਹਿੰਦੇ ਨੇ ਦਰਸ਼ਨ ਸ਼ਾਸਤਰ ਦੇ ਵਿਸ਼ੇ ਤੇ, ਕਹਿੰਦੇ ਮੈਨੂੰ ਰਮੇਸ਼ ਤੋਂ ਮਾਰਗਦਰਸ਼ਨ ਲੈਣ ਦੀ ਉੱਥੇ ਕੋਈ ਇੱਛਾ ਨਹੀਂ ਹੋਈ। ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਦੀ ਅਗਵਾਈ 'ਚ ਮਿਲੀ ਲੰਬੀ ਸਿਖਲਾਈ ਤੇ ਮੈਨੂੰ ਇੰਨਾ ਭਰੋਸਾ ਸੀ। ਕਹਿੰਦੇ ਮੈਂ ਉਹਦੇ ਹਿਸਾਬ ਨਾਲ ਹੀ ਉਹ ਪੇਪਰ ਦਿੱਤਾ ਤੇ ਦਰਸ਼ਨ ਸ਼ਾਸਤਰ 'ਚ ਮੈਨੂੰ ਸਭ ਤੋਂ ਜ਼ਿਆਦਾ ਨੰਬਰ ਮਿਲੇ। ਕਹਿੰਦੇ ਮੈਨੂੰ ਹੁਣ ਇਹ ਦੱਸਦਿਆਂ ਵੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਮੇਰੇ ਨਿਰਸਵਾਰਥ ਦੋਸਤ ਰਮੇਸ਼ ਜਿਹੜਾ ਸੀ, ਉਹਨੂੰ ਵੀ ਆਪਣੀ ਆਨਰਸ ਦੀ ਡਿਗਰੀ 'ਚੋਂ ਬਹੁਤ ਚੰਗੇ ਨੰਬਰ ਮਿਲ ਗਏ ਸੀਗੇ। ਕਹਿੰਦੇ ਮੇਰੀ ਡਿਗਰੀ ਦੀ ਪ੍ਰਾਪਤੀ ਤੇ ਪਿਤਾ ਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਕਹਿੰਦੇ ਉਹ ਕਹਿੰਦੇ, ਮੁਕੰਦ, ਤੂੰ ਆਪਣੇ ਗੁਰੂ ਨਾਲ ਇੰਨਾ ਜ਼ਿਆਦਾ ਵਕਤ ਗੁਜ਼ਾਰਦਾ ਸੀ, ਮੈਨੂੰ ਤੇਰੇ ਪਾਸ ਹੋਣ ਦੀ ਉਮੀਦ ਨਹੀਂ ਸੀ। ਪਰ ਯੋਗਾਨੰਦ ਜੀ ਕਹਿੰਦੇ ਵੀ ਮੇਰੇ ਗੁਰੂ ਨੇ ਤਾਂ ਮੇਰੇ ਪਿਤਾ ਦੇ ਵਿਚਾਰ ਪਹਿਲਾਂ ਹੀ ਪੜ੍ਹ ਲਏ ਸੀ, ਉਹਨਾਂ ਨੂੰ ਤਾਂ ਪਤਾ ਸੀ। ਹੁਣ ਯੋਗਾਨੰਦ ਜੀ ਇੱਥੇ ਕਹਿ ਰਹੇ ਨੇ, ਕਹਿੰਦੇ ਵਰ੍ਹਿਆਂ ਤੋਂ ਮੇਰੇ ਮਨ 'ਚ ਵੀ ਇਹ ਸ਼ੰਕਾ ਬਣੀ ਹੋਈ ਸੀ ਵੀ ਮੈਂ ਆਪਣੇ ਨਾਂ ਨਾਲ ਕਦੇ ਬੀਏ ਦੇ ਅੱਖਰ ਜੁੜੇ ਦੇਖ ਸਕੂੰਗਾ ਕਿ ਨਹੀਂ। ਕਹਿੰਦੇ ਇਸ ਡਿਗਰੀ ਦਾ ਜ਼ਿਕਰ ਕਰਦਿਆਂ ਹਮੇਸ਼ਾ ਮੇਰੇ ਮਨ 'ਚ ਇਹ ਵਿਚਾਰ ਆਏ ਬਿਨਾਂ ਨਹੀਂ ਰਹਿੰਦਾ ਵੀ ਇਹ ਜਿਹੜੀ ਡਿਗਰੀ ਹੈ, ਇਹ ਪਰਮਾਤਮਾ ਵੱਲੋਂ ਮੈਨੂੰ ਇੱਕ ਸੌਗਾਤ ਦੇ ਰੂਪ ਦੇ ਵਿੱਚ ਮਿਲੀ ਹੋਈ ਹੈ, ਜਿਸ ਦੇ ਪਿੱਛੇ ਕੋਈ ਡੂੰਘਾ ਭੇਦ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ ਜੂਨ 1915 'ਚ ਜਿਸ ਦਿਨ ਮੈਨੂੰ ਕੋਲਕਾਤਾ ਯੂਨੀਵਰਸਿਟੀ ਦੀ ਡਿਗਰੀ ਮਿਲੀ, ਉਸ ਦਿਨ ਮੈਂ ਆਪਣੇ ਗੁਰੂ ਦੇ ਚਰਨਾਂ 'ਚ ਗੋਡਿਆਂ ਪਰਨੇ ਝੁੱਕ ਕੇ ਉਹਨਾਂ ਦੇ ਜੀਵਨ ਤੋਂ ਮੇਰੇ ਆਪਣੇ ਜੀਵਨ 'ਚ ਪ੍ਰਵਾਹਿਤ ਹੋਣ ਵਾਲੀਆਂ ਮਿਹਰਬਾਨੀਆਂ ਦੇ ਵਾਸਤੇ ਧੰਨਵਾਦ ਪ੍ਰਗਟ ਕੀਤਾ। ਕਹਿੰਦੇ ਗੁਰੂਦੇਵ ਨੇ ਮੈਨੂੰ ਬਹੁਤ ਪਿਆਰ ਨਾਲ ਕਿਹਾ, ਮੁਕੰਦ ਉੱਠ, ਗੱਲ ਸਿਰਫ ਇੰਨੀ ਹੈ ਵੀ ਪਰਮਾਤਮਾ ਨੂੰ ਸੂਰਜ ਚੰਦਰਮਾ ਦੇ ਸਥਾਨ ਬਦਲਣ ਨਾਲੋਂ ਤੈਨੂੰ ਸਨਾਤਕ ਬਣਾਉਣਾ ਜ਼ਿਆਦਾ ਸੌਖਾ ਲੱਗਿਆ। ਤਾਂ ਗੁਰੂ ਸਾਹਿਬ ਨੇ ਮਜ਼ਾਕ ਦੇ ਵਿੱਚ, ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਜਿਹੜੇ ਪਹੁੰਚੇ ਹੋਏ ਮਹਾਂਪੁਰਖ ਹੁੰਦੇ ਨੇ, ਵੀ ਉਹ ਕਦੇ ਵੀ ਦਿਖਾਵਾ ਨਹੀਂ ਕਰਦੇ ਆਪਣੀਆਂ ਸ਼ਕਤੀਆਂ ਦਾ। ਤਾਂ ਸਾਥੀਓ, ਇਹ ਸੀਗਾ ਆਪਣਾ ਅੱਜ ਦਾ ਅਧਿਆਇ, ਜਿਹਨੂੰ ਤੁਸੀਂ ਇੰਨੇ ਪਿਆਰ ਨਾਲ ਸੁਣਿਆ। ਤੁਹਾਡਾ ਸਭ ਦਾ ਇੱਕ ਵਾਰ ਫੇਰ ਤੋਂ ਦਿਲੋਂ ਧੰਨਵਾਦ ਹੈ। ਜੇ ਤੁਹਾਨੂੰ ਮੇਰਾ ਸਵਾਦੇਸ਼ ਚੰਗਾ ਲੱਗ ਰਿਹਾ ਹੈ ਤਾਂ ਕਿਰਪਾ ਕਰਕੇ ਇਹਨੂੰ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਹੀ ਆਪਾਂ।